Tarn Taran ਦੇ ਭੀੜ ਭੜੱਕੇ ਵਾਲੇ ਬਾਜ਼ਾਰ ਸਰਫਾ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਲੁੱਟ ਦੀ ਨੀਅਤ ਨਾਲ ਆਏ ਲੁਟੇਰਿਆਂ ਨੇ ਸੁਨਿਆਰੇ ਨੂੰ ਗੋਲੀ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਜਦੋਂ ਲੁਟੇਰਿਆਂ ਨੇ ਸੁਨਿਆਰੇ ਦੇ ਗੋਲੀ ਮਾਰੀ ਤਾਂ ਲੋਕਾਂ ਵੱਲੋਂ ਲੁਟੇਰਿਆਂ ਉੱਤੇ ਹਮਲਾ ਕਰ ਦਿੱਤਾ, ਜਿਸ ਕਾਰਨ ਤਿੰਨ ਲੁਟੇਰੇ ਭੱਜ ਗਏ, ਜਦਕਿ ਇੱਕ ਲੁਟੇਰਾ ਲੋਕਾਂ ਨੇ ਕਾਬੂ ਕਰ ਲਿਆ, ਜਿਸ ਤੋਂ ਬਾਅਦ ਜ਼ਖਮੀ ਹਾਲਤ 'ਚ ਸੁਨਿਆਰੇ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ।
ਸ਼ਰਮਾ ਜੀ।
ਗੌਰਵ ਸ਼ਰਮਾ ਜੀ, ਕੀ ਕੀ ਮਾਮਲਾ ਹੋਇਆ ਜਿਹੜਾ ਅੱਜ ਹੁਣ ਘਟਨਾ ਵਾਪਰੀ ਹੈ?
ਦੇਖੋ, ਮੇਰੇ ਫਾਦਰ ਦੁਕਾਨ 'ਤੇ ਬੈਠੇ ਹੋਏ ਸੀ ਅਤੇ ਮੈਂ ਅੰਦਰ ਸੀ ਥੋੜ੍ਹੀ ਦੇਰ ਵਾਸਤੇ, ਅਤੇ ਜਦੋਂ ਦੇਖਿਆ ਤਿੰਨ ਚਾਰ ਬੰਦੇ ਆਏ ਹੋਏ ਆ ਅਤੇ ਇੱਕ ਨੇ ਲੁੱਟ ਖੋਹ ਦੀ ਕੋਸ਼ਿਸ਼ ਕੀਤੀ। ਜਦੋਂ ਉਹਨਾਂ ਨੇ ਫੜਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਗੋਲੀ ਮਾਰਤੀ ਉਹਨਾਂ ਦੇ। ਫਿਰ ਉਹ ਮੌਕੇ 'ਤੇ ਫਰਾਰ ਹੋ ਗਏ।
ਕਿੱਥੇ ਦੇ?
ਇਹ ਤਰਨ ਤਾਰਨ ਗਲੀ ਸਰਾਫਾਂ ਵਾਲੀ, ਦਰਬਾਰ ਸਾਹਿਬ ਲਾਗੇ ਪੈਂਦੀ ਗਲੀ ਹੈ ਜੀ, ਅਤੇ ਉੱਥੇ ਹੋਇਆ ਜੀ ਇਹ। ਗੋਲੀ ਉਹਨਾਂ ਦੇ ਪੱਟ 'ਤੇ ਲੱਗੀ ਹੈ, ਹੁਣ ਠੀਕ ਹੈਗੇ ਆ ਜੀ।
ਕੀ ਮੰਗ ਕਰਦੇ ਜਿਹੜੇ ਇਸ ਤਰ੍ਹਾਂ ਲੁਟੇਰੇ ਆਮ
ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਪੂਰੀ।
ਲੁਟੇਰੇ ਦੰਦਨਾ ਵਾਲੇ ਨੇ ਸ਼ਹਿਰ ਦੇ ਵਿੱਚ, ਕੁਝ ਤਾਂ ਲੱਗਦਾ ਸਥਿਤੀ
ਹਾਂਜੀ। ਸ਼ਹਿਰ ਦੇ ਵਿੱਚ ਆ, ਗਲੀ ਵਿੱਚ ਕਰਦੇ ਪਏ ਆ ਕਿ ਮੇਨ ਬਾਜ਼ਾਰ ਵਿੱਚ ਹੁੰਦਾ ਕੀ ਆ, ਇਹ ਸਭ ਕੁਛ ਹੁੰਦਾ ਪਿਆ ਹੈ।
ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ।
ਕੁਛ ਇੱਕ ਬੰਦਾ ਫੜਿਆ ਵੀ ਹੈ ਤੂੰ ਬੱਚਾ?
ਇੱਕ ਬੰਦਾ ਸੀ ਫੜ ਲਿਆ ਜੀ, ਖੁਦ ਹੀ ਫੜਿਆ ਸੀ ਬੰਦਾ ਇੱਕ, ਬਾਕੀ ਦੋ ਤਿੰਨ ਜਿਹੜੇ ਆ ਉਹ ਫਰਾਰ ਹੈਗੇ ਆ।
ਜਿਹੜਾ ਫੜਿਆ ਉਹ ਕਿੱਥੋਂ ਦਾ ਹੈਗਾ ਵਾ?
ਉਹ ਲੋਕਲ ਹੀ ਤਰਨ ਤਾਰਨ ਦਾ ਕਹਿੰਦੇ, ਓਲੰਪਿਕ ਜਿਮ ਆ ਉਹਦਾ ਕੋਈ।
ਉਧਰ ਇਸ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਕਾਬੂ ਕੀਤੇ ਲੁਟੇਰੇ ਨੂੰ ਹਿਰਾਸਤ 'ਚ ਲੈ ਕੇ ਬਾਕੀਆਂ ਦੀ ਭਾਲ ਸ਼ੁਰੂ ਕਰ ਦਿੱਤੀ।
ਇਹ ਕੋਈ ਤਾਂ ਅੱਧਾ ਪੌਣਾ ਘੰਟਾ ਪਹਿਲੋਂ ਇਤਲਾਹ ਮਿਲੀ ਵੀ ਰਾਜਕੁਮਾਰ ਪੁੱਤਰ ਹਰੀਚੰਦ ਸਰਾਫ ਦਾ ਕੰਮ ਕਰਦੇ ਹੋ, ਤਿੰਨ ਚਾਰ ਬੰਦੇ ਆ ਕੇ ਤੇ ਉਹਨਾਂ ਨੇ ਕਿ ਗੋਲੀ ਚਲਾਈ ਜਾਣਗੇ ਉੱਥੇ। ਉਹ ਹੁਣ ਵੇਖੋ ਇਲਾਜ ਚੱਲ ਰਿਹਾ ਜੀ ਤੇ ਬਾਕੀ ਜਿਹੜੇ ਇੱਕ ਬੰਦਾ ਫੜਿਆ ਗਿਆ, ਫੜਿਆ ਜਿਹੜਾ ਉਹ ਕਹਿੰਦੇ ਵੀ ਜੱਸਾ ਜਿੰਮ ਵਾਲਾ, ਬਾਕੀ ਤਫਤੀਸ਼ ਚੱਲਣ ਡਈ, ਜੋ ਕਾਰਵਾਈ ਕਰਕੇ ਤੇ ਬਾਕੀ ਬੰਦੇ ਫੜ ਲਾਂਗੇ।
ਕਿੰਨੇ ਬੰਦੇ ਜਿਨ੍ਹਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ?
ਮੌਕੇ ਦੇ ਮੁਤਾਬਕ ਜਿਹੜੇ ਆਮ ਰਾਹ ਉਹਨਾਂ ਕਿਹਾ ਵੀ ਚਾਰ ਬੰਦੇ ਸੀ ਤੇ ਇੱਕ ਉਹਨਾਂ ਚੋਂ ਫੜਿਆ ਗਿਆ, ਠੀਕ ਹੈ ਜੀ। ਬਾਕੀ ਕਾਰਵਾਈ 'ਚ ਪਰਚਾ ਦੇਣ ਲੱਗੇ ਆ।
ਕਿੱਥੇ ਗੋਲੀ ਵੱਜੀ ਉਹਨੇ ਭਾਜੀ, ਕਿਹੜੀ ਜਗ੍ਹਾ?
ਖੱਬੇ ਪੱਟ ਤੇ ਵੱਜੀ ਗੋਲੀ ਉਹਨਾਂ ਦੇ।
ਕੀ ਇਹ ਗੈਂਗਸਟਰ ਹੈਗੇ ਨੇ, ਕੌਣ ਹੈਗੇ ਨੇ?
ਇਹ ਹੁਣ ਤਸਦੀਕ ਕਰਕੇ ਕਰਦੇ ਆ ਜੀ।
ਕਿੰਨੇ ਜਣੇ ਤੁਹਾਡੇ ਕੋਲ ਹੁਣ ਫੜੇ ਗਏ ਨੇ?
ਇਹ ਇੱਕ ਬੰਦਾ ਫੜਿਆ ਜੀ ਜੱਸਾ ਜਿੰਮ ਵਾਲਾ, ਬਾਕੀ ਵੀ ਪੜਤਾਲ ਕਰਕੇ ਫੜ ਲਾਂਗੇ।
ਕਿਹੜੀ ਜਗ੍ਹਾ ਤੇ ਹਮਲਾ ਕੀਤਾ ਗਿਆ, ਕਿੱਥੇ?
ਇਹ ਸਰਾਫ ਬਾਜ਼ਾਰ 'ਚ ਆਪਣੀ ਦੁਕਾਨ ਤੇ ਜਿੱਥੇ ਘਰ ਕੰਮ ਕਰਦੇ ਆ ਉੱਥੇ ਆ ਜੀ।
ਫਿਲਹਾਲ ਸੁਨਿਆਰੇ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਦਿਨ ਦਿਹਾੜੇ ਵਾਪਰੀ ਇਸ ਘਟਨਾ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਇਹਨਾਂ ਲੁਟੇਰਿਆਂ ਨੂੰ ਪੁਲਿਸ ਦਾ ਕੋਈ ਖੌਫ ਨਹੀਂ, ਜੋ ਸ਼ਰੇਆਮ ਇਸ ਘਟਨਾ ਨੂੰ ਅੰਜਾਮ ਦੇ ਰਹੇ ਨੇ। Bureau report, Global Punjab TV.